ਮੈਂ ਪੀਟਰ ਮੱਟੂ, ਘੱਟ ਗਿਣਤੀ ਜ਼ਿਲ੍ਹਾ ਵਾਈਸ ਪ੍ਰਧਾਨ, ਔਰ ਜੋ ਪਾਰਟੀ ਨੇ ਮੇਰੇ ਉੱਤੇ ਨਵੀਂ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਇੰਪਰੂਵਮੈਂਟ ਟਰਸਟ ਦਾ ਸਰਕਾਰ ਦੇ ਟਰਸਟੀ ਨਿਯੁਕਤ ਕੀਤਾ ਗਿਆ, ਮੈਂ ਤਹਿ ਦਿਲ ਤੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਮੇਰੇ ਤੇ ਇੰਨਾ ਭਰੋਸਾ ਦਿਵਾ ਕੇ ਮੈਨੂੰ ਅੱਜ ਇੰਪਰੂਵਮੈਂਟ ਟਰਸਟ ਦਾ ਟਰਸਟੀ ਨਿਯੁਕਤ ਕੀਤਾ ਹੈ। ਔਰ ਧੰਨਵਾਦ ਕਰਦਾ ਹਾਂ ਆਪਣੀ ਸਾਰੀ ਲੀਡਰਸ਼ਿਪ ਦਾ, ਭਗਵੰਤ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ, ਔਰ ਆਪਣੇ ਲੋਕਲ ਲੀਡਰ ਦਾ ਵੀ, ਲੀਡਰਸ਼ਿਪ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਮੇਰੇ ਤੇ ਭਰੋਸਾ ਕਰਦੇ ਹੋਇਆਂ ਮੈਨੂੰ ਇੰਪਰੂਵਮੈਂਟ ਟਰਸਟ ਦਾ ਟਰਸਟੀ ਨਿਯੁਕਤ ਕੀਤਾ। ਔਰ ਜੋ ਮੇਰੇ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ, ਇਸ ਜ਼ਿੰਮੇਵਾਰੀ ਨੂੰ ਅਸੀਂ ਵਫਾਦਾਰੀ ਨਾਲ, ਸਾਡੇ ਨਾਲ ਚੇਅਰਮੈਨ ਰਾਜੀਵ ਸ਼ਰਮਾ ਜੀ ਨੇ ਜੋ ਵੀ ਸਾਨੂੰ ਜ਼ਿੰਮੇਵਾਰੀ ਦਿੱਤੀ, ਅਸੀਂ ਬੜੀ ਵਫਾਦਾਰੀ ਨਾਲ ਨਿਭਾਵਾਂਗੇ ਔਰ ਗੁਰਦਾਸਪੁਰ ਦੀ ਡਿਵੈਲਪਮੈਂਟ ਵਿੱਚ ਕੋਈ ਵੀ ਕਮੀ ਨਹੀਂ ਛੱਡਾਂਗੇ। ਔਰ ਮੈਂ ਜਦੋਂ ਇਹ ਪਾਰਟੀ ਨੂੰ ਸ਼ੁਰੂ ਕੀਤਾ ਸੀ ਸਨ 2013 ਦੇ ਵਿੱਚ, ਤੇ ਅਸੀਂ ਇੱਥੋਂ ਤੱਕ ਸੋਚਿਆ ਨਹੀਂ ਵੀ ਕਦੀ ਸਾਨੂੰ ਸਰਕਾਰ ਦੇ ਵਿੱਚ ਵੀ ਅਹੁਦੇ ਮਿਲਣਗੇ ਜਾਂ ਸਾਨੂੰ ਇੰਪਰੂਵਮੈਂਟ ਟਰਸਟ ਦਾ ਟਰਸਟੀ ਵੀ ਕਦੇ ਲਾਇਆ ਜਾਏਗਾ। ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਦੇ ਹੋਏ ਸਰਕਲ ਪ੍ਰਧਾਨ ਤੋਂ ਸ਼ੁਰੂ ਕਰਦਿਆਂ ਹੋਇਆ ਫਿਰ ਮੈਨੂੰ ਕੋਆਰਡੀਨੇਟਰ ਲਾਇਆ ਗਿਆ, ਫਿਰ ਘੱਟ ਗਿਣਤੀ ਦਾ ਆਪਣੇ ਜਨਰਲ ਸੈਕਟਰੀ ਲਾਇਆ ਗਿਆ, ਉਸ ਤੋਂ ਬਾਅਦ ਫਿਰ ਮੈਨੂੰ ਆਪਣੇ ਘੱਟ ਗਿਣਤੀ ਵਾਈਸ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ ਪਾਰਟੀ ਵੱਲੋਂ। ਔਰ ਪਾਰਟੀ ਨੇ ਜਿੰਨੀਆਂ ਵੀ ਜ਼ਿੰਮੇਵਾਰੀ ਸਾਨੂੰ ਦਿੱਤੀਆਂ, ਉਹ ਅਸੀਂ ਵਫਾਦਾਰੀ ਨਾਲ ਨਿਭਾਉਂਦੇ ਰਹੇ ਹਾਂ। ਕੋਈ ਵੀ ਡਿਊਟੀ ਦੇਣੀ ਪਾਰਟੀ ਨੇ, ਅਸੀਂ ਵਫਾਦਾਰੀ ਨਾਲ ਕੰਮ ਕਰਨਾ। ਔਰ ਜਿੰਨੇ ਵੀ ਸਾਡੇ ਵਰਕਰ ਨੇ, ਮੈਂ ਉਹਨਾਂ ਨੂੰ ਵੀ ਇਹੋ ਗੱਲ ਕਰਨਾ ਚਾਹੁੰਦਾ ਕਿ ਨਿਰਾਸ਼ ਨਾ ਹੋਵੋ। ਜੇ ਕੋਈ ਕੰਮ ਕਰਦਾ, ਮਿਹਨਤ ਕਰਦਾ ਪਾਰਟੀ ਦੇ ਵਿੱਚ, ਤਾਂ ਪਾਰਟੀ ਉਹਦੀ ਕਦਰ ਕਰਦੀ ਏ ਔਰ ਪਾਰਟੀ ਉਹਨੂੰ ਉਸਦੀ ਮਿਹਨਤ ਦਾ ਫਲ ਵੀ ਦਿੰਦੀ ਏ। ਕਿਉਂਕਿ ਮੈਂ ਕਦੀ ਇਹ ਚੀਜ਼ ਸੋਚੀ ਨਹੀਂ ਸੀ ਵੀ ਮੈਨੂੰ ਵੀ ਕਦੀ ਇੰਪਰੂਵਮੈਂਟ ਟਰਸਟ 'ਚ ਟਰਸਟੀ ਬਹਾਲਿਆ ਜਾਏਗਾ। ਤੇ ਇਹ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਲੋਕਾਂ ਦੀ ਬਾਂਹ ਫੜਦੀ ਆ, ਆਮ ਲੋਕਾਂ ਦੀ ਗੱਲ ਸੁਣਦੀ ਆ। ਔਰ ਮੈਂ ਬਹੁਤ ਹੀ ਧੰਨਵਾਦ ਕਰਦਾ ਫਿਰ ਤੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ।
ਸਭ ਤੋਂ ਪਹਿਲਾਂ ਜੀ ਮੈਂ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਪਿਛਲੇ ਕਾਫੀ ਸਮੇਂ ਤੋਂ ਅਸਾਮੀਆਂ ਭਰੀਆਂ ਨਹੀਂ ਸੀਗੀਆਂ। ਜਿਹੜੀ ਆ ਟਰਸਟੀ ਦੀ ਅਸਾਮੀ ਹੈਗੀ ਆ, ਖਾਲੀ ਪਈਆਂ ਸੀ ਤਕਰੀਬਨ ਪਿਛਲੇ 4-5 ਸਾਲਾਂ ਤੋਂ। ਉਹਨੂੰ ਭਰਦੇ ਹੋਏ ਇਹਨਾਂ ਨੇ ਪੀਟਰ ਮਸੀਹ ਜੀ ਨੂੰ ਟਰਸਟੀ ਲਾਇਆ ਗੁਰਦਾਸਪੁਰ ਇੰਪਰੂਵਮੈਂਟ ਟਰਸਟ ਦਾ ਜੀ। ਤੇ ਮੈਂ ਹਾਈ ਕਮਾਨ ਦਾ ਧੰਨਵਾਦ ਕਰਦਾ ਤੇ ਪੀਟਰ ਮਸੀਹ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦੇ ਹਾਂ ਕਿ ਇਕੱਠੇ ਕੰਮ ਕਰਦੇ ਹੋਏ ਟਰਸਟ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਵਾਂਗੇ, ਜਿਹਨਾਂ ਸ਼ਹਿਰ ਦਾ ਵਿਕਾਸ ਵੀ ਹੋਏਗਾ ਅਤੇ ਹੋਰ ਜਿਹੜੇ ਰੁਕੇ ਹੋਏ ਕੰਮ ਪੈਂਡਿੰਗ ਜਿਹੜੇ ਨੇ, ਉਹ ਜਲਦ ਤੋਂ ਜਲਦ ਕਰਵਾਏ ਵੀ ਜਾਣਗੇ।
ਹਰ ਕਮਿਊਨਿਟੀ ਨੂੰ ਜਿਹੜੀ ਆ ਆਮ ਪਾਰਟੀ ਅੱਗੇ ਕਰਦੀ ਪਈ ਹੈ, ਚਾਹੇ ਕਿਸੇ ਵੀ ਕਮਿਊਨਿਟੀ ਦਾ ਕੋਈ ਹੋਏ, ਵਰਕਰ ਹੋਏ, ਕੰਮ ਕਰਨ ਵਾਲਾ ਹੋਵੇ।
ਬਿਲਕੁਲ ਜੀ, ਬਿਲਕੁਲ। ਕਮਿਊਨਿਟੀ ਦੇਖੋ ਜੀ, ਇਹ ਪਿਛਲੀਆਂ ਪਾਰਟੀਆਂ ਵਿੱਚ ਹੁੰਦੀਆਂ ਸੀ ਕਿ ਜਾਤ ਪਾਤ ਦੇਖੀ ਜਾਂਦੀ ਸੀ, ਇਸ ਵਾਰ ਕੋਈ ਨਹੀਂ ਹੈ, ਸਾਰੇ ਇੱਕੋ ਜਿਹੇ ਆ ਜੀ। ਆਮ ਆਦਮੀ ਪਾਰਟੀ ਵਾਸਤੇ ਸਾਰੇ ਇੱਕੋ ਜਿਹੇ ਆ ਜੀ। ਹਰੇਕ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ।